ਨਹੀਂ ਨਹੀਂ, ਕੋਈ ਨਹੀਂ, ਘਟਾਵਾਂਗੇ ਕੋਈ। ਵੀਰ ਆਇਆ ਆਪਣਾ ਪਨਕੋਟੇ ਤੋਂ ਤੇ ਖੇਡਦਾ ਕਬੱਡੀ ਵਧੀਆ ਨਾ, ਘਰੋਂ ਵਧੀਆ ਮੁੰਡਾ ਤੇ ਬੜਾ ਜ਼ਿਆਦਾ ਪਿਆਰ ਕਰਦਾ ਆਪਾਂ ਨੂੰ। ਚਲੋ ਆਪਾਂ ਸੋਚ ਲੈਂਦੇ ਆ ਕਿ ਆਪਾਂ ਨੂੰ ਫਲਾਨਾ ਪਿਆਰ ਕਰਦਾ, ਢੀਂਗੜਾ ਕਰਦਾ ਹਨਾ, ਕਿ ਮੈਂ ਤੈਨੂੰ ਬੜਾ ਪਿਆਰ ਕਰਦਾ। ਪਿਆਰ ਉਦੋਂ ਪਤਾ ਲੱਗਦਾ ਕਿ ਜਦੋਂ ਬੰਦਾ ਕਿਸੇ ਨੂੰ ਇੰਨਾ ਪਿਆਰ ਕਰਦਾ ਕਿ ਉਹਦੀ ਫੋਟੋ ਹੀ ਵਾ ਲੈਂਦਾ। ਦਿਲੋਂ ਧੰਨਵਾਦ ਹੈ ਤੇਰਾ ਜੱਟਾ। ਇਹ ਸਭ ਤੋਂ ਵੱਡਾ ਪਿਆਰ ਹੁੰਦਾ ਕਿ ਕੋਈ ਕਿਸੇ ਦੀ ਫੋਟੋ ਮੰਨ ਕੇ ਚੱਲੋ ਕਿ ਆਪਦੀ ਬਾਂਹ ਤੇ ਵਾਹੁੰਦਾ ਜਾਂ ਜਿੱਦਾਂ ਮਰਜ਼ੀ, ਕੋਈ ਕਿਸੇ ਦਾ ਨਾਂ ਉਹਦਾ ਪੈਨ ਨਾਲ ਨਹੀਂ ਲਿਖਦਾ, ਕੋਈ ਅੱਖਰ ਵੀ ਕੋਈ ਨਾ ਵੀ ਮੰਨ ਕੇ ਚੱਲੋ ਕੋਈ ਬੰਦਾ ਹੋਵੇ ਕਿ ਕਿਸੇ ਫਲਾਨੇ ਦਾ ਅੱਖਰ ਪੈਨ ਦੇ ਨਾਲ ਹੀ ਲਿਖਦੇ, ਪਰ ਇਹ ਹੁੰਦਾ ਪਿਆਰ, ਇਹ ਹੁੰਦਾ ਮਾਣ ਸਤਿਕਾਰ, ਦਿਲੋਂ ਜਿਹੜਾ ਪਿਆਰ ਕਰਦਾ ਕੋਈ। ਤੇ ਮੁੰਡਿਆ ਤੇਰੇ ਨਾਲ ਪਿਆਰ ਆ, ਤੂੰ ਫੋਟੋ ਬਣਾਈ ਆ। ਅੱਗੇ ਵੀ ਆਪਣੇ ਦੋ ਤਿੰਨ ਭਰਾ ਵਾ ਜਿਨ੍ਹਾਂ ਨੇ ਆਪਾਂ ਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਕਿ ਮੈਂ ਕਈ ਵਾਰ ਸੋਚਦਾ ਕਿ ਸਾਰੀਆਂ ਮਹਾਂਪੁਰਖਾਂ ਦੀਆਂ ਵਡਿਆਈਆਂ ਬਾਪੂ ਦਇਆ ਹੁੰਦੀ, ਸਾਰਾ ਸਾਰਾ ਕੁਝ ਉਹਦਾ ਹੀ ਆ, ਮਾਲਕ ਦਾ, ਬੰਦਾ ਨਹੀਂ ਕਰ ਸਕਦਾ ਕੁਝ। ਤੇ ਬਾਕੀ ਪਲੇਅਰ ਆ ਮੁੰਡਾ ਖੇਡਦਾ ਵਾ, ਤੇ ਬਾਕੀ ਤੁਹਾਨੂੰ ਪਤਾ ਵੀ ਬੜੇ ਖੇਡਦੇ ਆ ਨਵੇਂ ਨਵੇਂ, ਇਹਦੇ ਵਰਗੇ ਪਤਾ ਨਹੀਂ ਕਿੰਨੇ ਮੁੰਡੇ ਜਿਹੜੇ ਘਰਾਂ 'ਚ ਬੈਠੇ ਆ ਵਧੀਆ ਵਧੀਆ ਖੇਡਣ ਵਾਲੇ, ਤੇ ਜਿਨ੍ਹਾਂ ਨੂੰ ਟੀਮਾਂ ਦੇ ਵਿੱਚ ਮੌਕਾ ਨਹੀਂ ਮਿਲਦਾ। ਹੁਣ ਮੰਨ ਲਓ ਇਹ ਵਧੀਆ ਵਾ, ਵਧੀਆ ਹੋਣ ਵਾਲਾ ਵਾ, ਕਿੱਡਾ ਵਧੀਆ ਇਹਦਾ ਸਰੀਰ ਆ, ਸਾਰਾ ਕੁਝ ਆ, ਜੇ ਇਹਦੀ ਕੋਈ ਬਾਂਹ ਫੜ ਲੇ ਚੰਗੀ ਟੀਮ ਵਾਲਾ, ਮੰਨ ਕੇ ਚੱਲੋ ਕਿ ਵਧੀਆ ਟੀਮਾਂ ਵਾਲੇ ਕੋਈ ਬਾਂਹ ਫੜ ਲੈਣ। ਹੁਣ ਘਰਾਂ ਵਰਗੇ ਘਰ ਹੁੰਦੇ ਆ, ਦਿਹਾੜੀ ਜਾਂਦਾ ਨਾ ਤੂੰ, ਦਿਹਾੜੀ ਕਰਦਾ, ਦਿਹਾੜੀ ਕਰਦਾ ਵੀਰ, ਦਿਹਾੜੀ ਤੇ ਦਿਹਾੜੀ ਜਾਂਦਾ ਵਾ, ਦਿਹਾੜੀ ਆ ਕੇ ਮੁੜ ਕੇ ਮਿਹਨਤ ਕਰਦਾ।
ਹਾਂਜੀ।
ਹੁਣ ਜੇ ਦਿਹਾੜੀ ਜਾਂਦਾ ਹੋਊਗਾ ਤੈਨੂੰ ਮੇਰੇ ਹਿਸਾਬ ਨਾਲ 400-500 ਰੁਪਈਆ ਮਿਲਦਾ ਹੋਣਾ, 400 ਕਿ 500?
ਹਾਂਜੀ, 500।
500 ਰੁਪਈਆ ਮਿਲਦਾ ਰੋਜ਼ ਦਾ। ਤੇ ਮੰਨ ਕੇ ਚੱਲੋ ਪਹਿਲੋਂ ਆਪਦਾ ਸਰੀਰ ਤੋੜ ਕੇ ਆਉਂਦਾ, ਫੇਰ ਆ ਕੇ ਗਰਾਊਂਡ 'ਚ ਤੋੜਦਾ, ਆਪਦੇ ਬੱਚਿਆਂ ਵਾਸਤੇ ਵੀ ਥੋੜ੍ਹੇ ਬਹੁਤੇ ਰੱਖਦਾ। ਹੁਣ ਜੇ ਮੰਨ ਲਓ ਕੱਲ੍ਹ ਨੂੰ ਆਪਣੇ ਨਾਲ ਖੇਡਦਾ ਏ, ਜੇ ਇਹਨੂੰ ਮੈਂ 1000 ਰੁਪਈਆ ਵੀ ਰੋਜ਼ ਦਾ ਦੇ ਦਿੰਦਾ, 500 ਰੁਪਈਆ ਇਹ ਆਪਦੇ ਬੱਚਿਆਂ ਨੂੰ ਦੇ ਦੂ, 500 ਰੁਪਈਆ ਆਪਦੇ ਢਿੱਡ 'ਚ ਪਾਊਗਾ, ਤੇ ਕਿਉਂ ਨਾ ਤਗੜਾ ਹੋਊਗਾ ਇਹ। ਇਹ ਕਿਉਂਕਿ ਘਰ ਖਾ ਕੇ ਕੋਈ ਨਹੀਂ ਬਣਦਾ, ਘਰ ਖਾ ਕੇ ਗਰੀਬ ਬੰਦੇ ਤੋਂ ਕਿਸੇ ਤੋਂ ਨਹੀਂ ਬਣਿਆ ਜਾਂਦਾ। ਹੁਣ ਮੰਨ ਕੇ ਚੱਲੋ ਕੋਈ ਕਿੰਨੇ ਬੱਚੇ ਨਵੇਂ, ਸਾਰੀਆਂ ਟੀਮਾਂ ਅਗਾੜੀ ਬੇਨਤੀ ਕਰਦਾ ਜਿਹੜੀਆਂ ਵੱਡੀਆਂ ਟੀਮਾਂ ਵਾ, ਮੇਰੇ ਭਰਾ ਨਵਿਆਂ ਪਲੇਅਰਾਂ ਨੂੰ ਵੀ ਮੌਕਾ ਦਿਆ ਕਰੋ। ਨਵੇਂ ਜਿਹੜੇ ਪਲੇਅਰ ਆ ਨਾ, ਖੁਰਾਕ ਤੋਂ ਮਾਰੇ ਜਾਂਦੇ ਆ, ਖੁਰਾਕ ਨਹੀਂ ਮਿਲਦੀ ਨਵਿਆਂ ਪਲੇਅਰਾਂ ਨੂੰ। ਤੇ ਤੁਹਾਡੇ ਅਗਾੜੀ ਬੇਨਤੀ ਆ ਕਿ ਨਵਿਆਂ ਪਲੇਅਰਾਂ ਨੂੰ ਇੱਦਾਂ ਰੱਖੋ ਤੇ ਨਵਿਆਂ ਪਲੇਅਰਾਂ ਨੂੰ ਮੰਨ ਕੇ ਚੱਲੋ ਕਿ ਜੇ ਆਪਾਂ 8 ਪਲੇਅਰ ਜਾਣਦੇ ਨਾ ਵੱਡੇ, 8 ਦੇ ਵਿੱਚ 3 3 2 3 ਨਿੱਕੇ ਲੈ ਜਾਓ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ।
ਨਾਲੇ ਟੀਮ ਦਾ ਬੈਲੈਂਸ ਬਣਿਆ ਰਹਿੰਦਾ, ਨਾਲੇ ਨਿੱਕੇ ਪਲੇਅਰ ਅਸੀਸਾਂ ਦਿੰਦੇ ਸਾਰਿਆਂ ਨੂੰ। ਤੇ ਬਾਕੀ ਮੈਂ ਆਪਣੀ ਜੋ ਥਿੰਕਿੰਗ ਆ, ਆਪਣੀ ਜੋ ਸੋਚ ਆ, ਆਪਾਂ ਦੇ ਨਿੱਕਿਆਂ ਪਲੇਅਰਾਂ ਨੂੰ ਮੌਕਾ ਦੇਣਾ, ਜਿਹੜੇ ਬੱਚੇ ਆ ਉਹਨਾਂ ਨੂੰ ਮੌਕਾ ਦੇਣਾ। ਆਪਾਂ ਹੁਣ ਤੁਹਾਨੂੰ ਪਹਿਲੋਂ ਵੀ ਆਪਾਂ ਬਲੋਕਾਂ 'ਚ ਕਹਿੰਦੇ ਆ ਕਿ ਆਪਾਂ ਟਰਾਇਲ ਲੈਣੇ ਆ, ਉਹ ਆਪਾਂ ਟਰਾਇਲ ਲੈ ਕੇ ਮੁੰਡੇ ਰੱਖਣੇ ਆ। ਇੱਦਾਂ ਇੱਦਾਂ ਦੇ ਮੁੰਡੇ ਪਤਾ ਨਹੀਂ ਕਿੰਨੇ ਬੈਠੇ ਘਰਾਂ ਦੇ ਵਿੱਚ ਵੀ ਜਿਹੜੇ ਖੁਰਾਕ ਖੁਣੋਂ ਤੇ ਮੈਚਾਂ ਖੁਣੋਂ ਅੱਗੇ ਨਹੀਂ ਆ ਰਹੇ। ਜੇ ਹੁਣ ਇਹਨਾਂ ਦੇ ਮੈਚ ਲੱਗਣਗੇ, ਚੰਗੀ ਖੁਰਾਕ ਖਾਣਗੇ ਤੇ ਅੱਗੇ ਆਉਣਗੇ। ਹੁਣ ਤੁਸੀਂ ਪਲੇਅਰ ਪੈਸੇ ਖਾ ਲੂਗਾ, ਘਰੋਂ ਕਿਹੜਾ ਖੁਰਾਕ ਖਾ ਲੂਗਾ? ਘਰੋਂ ਕਿਸੇ ਤੋਂ ਖੁਰਾਕ ਨਹੀਂ ਖਾਧੀ ਜਾਂਦੀ। ਜੇ ਅੱਜ ਅਸੀਂ ਵੀ ਬਣੇ ਆ ਨਾ, ਅਸੀਂ ਵੀ ਕਿਤੇ ਘਰੋਂ ਖਾ ਕੇ ਨਹੀਂ ਬਣੇ। ਅਸੀਂ ਵੀ ਮੰਨ ਕੇ ਚੱਲੋ ਜੇ ਮੈਚ ਖੇਡੇ ਆ ਤੇ ਫੇਰ ਹੀ ਸਾਡਾ ਨਾਂ ਬਣਿਆ, ਫੇਰ ਹੀ ਅਸੀਂ ਬਣੇ ਆ। ਅਸੀਂ ਵੀ ਸੰਗਤ ਦੇ ਪੈਸਿਆਂ ਤੇ ਬਣੇ ਆ। ਹੁਣ ਸੰਗਤ ਦੇ ਪੈਸਿਆਂ ਤੇ ਕਿੱਦਾਂ ਬਣੇ ਆ? ਜੇ ਹੁਣ ਮੈਚ ਖੇਡਣ ਜਾਂਦੇ ਆ, ਇੱਕ ਇੱਕ ਰੁਪਈਆ ਸੰਗਤ ਦਾ ਉਗਰਾਹਿਆ ਹੁੰਦਾ, ਪਿੰਡ ਦੇ ਵਿੱਚੋਂ ਉਗਰਾਹੀ ਕਰਦੇ, ਇੱਕ ਇੱਕ ਰੁਪਈਆ ਭਲਵਾਨ ਨੂੰ ਦੇ ਕੇ ਭਲਵਾਨ ਬਣਦਾ। ਤੇ ਭਲਵਾਨ ਜਿਹੜਾ ਬੰਦਾ ਬਣਦਾ ਵਾ, ਭਲਵਾਨ ਸਾਰਿਆਂ ਦਾ ਸਾਂਝਾ ਹੁੰਦਾ। ਤੇ ਇਸ ਕਰਕੇ ਮੈਂ ਕਹਿੰਦਾ ਕਿ ਭਲਵਾਨ ਸਾਰਿਆਂ ਦਾ ਸਾਂਝਾ ਹੁੰਦਾ ਤੇ ਭਲਵਾਨਾਂ ਅਗਾੜੀ ਬੇਨਤੀ ਆ ਕਿ ਤੁਸੀਂ ਨਿੱਕੇ ਪਲੇਅਰ ਵੀ ਉਠਾਇਆ ਕਰੋ ਮੇਰੇ ਭਰਾ। ਤੇ ਕੋਈ ਗੱਲ ਨਹੀਂ ਤੂੰ।
ਭਲਵਾਨ ਥੋੜੇ ਦਿਨ ਪਿੰਗੜੀ ਆਪਣੇ ਮੈਚ ਹੀ ਲੱਗੇ।
ਹਾਂ,
ਉੱਥੇ ਮੈਂ ਪਹਿਲਾਂ ਕਿੱਟ ਲਾਈ ਚਲ ਗਿਆ, ਕਿਸੇ ਬੰਦੇ ਨੇ ਮੈਨੂੰ ਕਹਿੰਦਾ ਵੀ ਨਹੀਂ ਖਿਡਾਉਣਾ, ਵੀ ਨਵੇਂ ਪਲੇਅਰ, ਉਹਨਾਂ ਕਹਿੰਦਾ ਨਵੇਂ ਪਲੇਅਰ ਖਿਡਾ ਦੇ ਭਲਵਾਨ ਜੀ। ਉੱਥੋਂ ਮੈਨੂੰ ਭਲਵਾਨ ਜੀ ਮੋਟਰ ਤੇ ਮੈਂ ਮੁੜਿਆ ਭਲਵਾਨ ਜੀ।
ਨਹੀਂ ਪਿੰਡ ਵਾਲਿਆਂ ਖਿਡਾਇਆ ਨਹੀਂ ਤੈਨੂੰ?
ਨਹੀਂ ਭਲਵਾਨ ਜੀ, ਕਿਸੇ ਨੇ ਬੰਦੇ ਨੇ ਕਹਿੰਦਾ ਉਹ ਨਾਂ ਨਹੀਂ ਉਹਨਾਂ ਨੇ ਲੈਣੇ ਭਲਵਾਨ ਜੀ।
ਅੱਛਾ
ਉਹਨਾਂ ਨੇ ਮੈਨੂੰ ਮੋੜਤਾ ਭਲਵਾਨ ਜੀ ਵੀ ਨਹੀਂ ਨਵੇਂ, ਉਹਨਾਂ ਕਹਿੰਦਾ ਨਵੇਂ ਪਲੇਅਰ ਖਿਡਾ ਦੇ ਭਲਵਾਨ ਜੀ। ਮੈਂ ਫਿਰ ਭਲਵਾਨ ਜੀ ਵੀ ਕਿੱਟ ਲੈ ਘਰੇ ਮੁੜਿਆ।
ਅੱਛਾ, ਵੀ ਨਹੀਂ ਨਹੀਂ, ਤੂੰ ਪਿੰਡ, ਤੇਰਾ ਪਿੰਡ ਹੀ ਤੇ ਤੇਰਾ ਪਿੰਡ ਹੀ ਨਹੀਂ ਖਿਡਾਇਆ ਤੈਨੂੰ?
ਪਣਗੋਟੇ, ਮੇਰਾ ਪਿੰਡ ਪਣਗੋਟਾ ਭਲਵਾਨ ਜੀ, ਪਿੰਗੜੀ ਮੈਚ ਜੀ।
ਅੱਛਾ ਅੱਛਾ, ਪਿੰਗੜੀ ਖਿਡਾਇਆ ਨਹੀਂ ਤੈਨੂੰ।
ਹਾਂਜੀ ਭਲਵਾਨ ਜੀ, ਉਹਨਾਂ ਕਹਿੰਦਾ ਨਵੇਂ ਪਲੇਅਰ ਖਿਡਾ ਦੇ।
ਕੋਈ ਨਹੀਂ, ਕੋਈ ਨਹੀਂ, ਮੌਕਾ ਦੇਵਾਂਗੇ ਤੈਨੂੰ, ਤੂੰ ਮਿਹਨਤ ਕਰ, ਮਿਹਨਤ ਤੈਨੂੰ ਕਰਨੀ ਪੈਣੀ ਆ, ਮਿਹਨਤ ਕਰ, ਮੌਕਾ ਕੋਈ ਨਹੀਂ ਦੇਵਾਂਗੇ।
ਠੀਕ ਠੀਕ ਹੈ ਭਲਵਾਨ ਜੀ, ਠੀਕ ਹੈ।
ਬਾਕੀ ਤੂੰ ਜੇ ਕਰਕੇ ਦਿਖਾਏਗਾ ਤੇ ਆਪੇ ਅੱਗੇ ਆ ਜਾਏਗਾ, ਹਨਾ?
ਮੈਂ ਨਾ ਠੀਕ ਹੈ ਭਲਵਾਨ ਜੀ ਸਾਹਿਬ।
ਜੇ ਮਿਹਨਤ ਕਰੇਗਾ ਤੇ ਅੱਗੇ ਆ ਜਾਏਗਾ। ਕੋਈ ਨਹੀਂ, ਨੰਬਰ ਦੇ ਦੇ ਮੁੰਡੇ ਨੂੰ ਇਹਨੂੰ, ਤੇ ਤੈਨੂੰ ਆ ਹੁਣ ਨਾ ਮੈਚ ਆਪਣੇ 2 ਕੁ ਮਹੀਨੇ ਤੱਕ ਚੱਲ ਪੈਣੇ ਪੂਰੇ।
ਹਾਂਜੀ ਭਲਵਾਨ, ਠੀਕ ਹੈ ਭਲਵਾਨ ਜੀ। ਠੀਕ ਹੈ ਭਲਵਾਨ ਜੀ,
ਜਦੋਂ ਵੀ ਚੱਲ ਪਏ ਮੈਚ, ਤੈਨੂੰ ਨਾਲ ਰੱਖਾਂਗੇ, ਠੀਕ ਹੈ?
ਜ਼ਰੂਰ ਭਲਵਾਨ ਜੀ।
ਤੂੰ ਨਾਲ ਆਇਆ ਕਰਨਾ। ਉਹ ਨਹੀਂ ਗੋਟ ਨਹੀਂ, ਗੋਡੀ ਨਹੀਂ ਹੱਥ ਲਾਈਦਾ ਹੁੰਦਾ।
ਠੀਕ ਹੈ ਭਲਵਾਨ ਜੀ, ਧੰਨਵਾਦ।
ਤੂੰ ਨਾਲ ਆਇਆ ਕਰਨਾ ਵਾ, ਇਹਦੇ ਨਾਲ ਮੁੰਡੇ ਨਾਲ ਰੱਖ ਲਈ ਕਨੈਕਟ।
ਠੀਕ ਹੈ ਭਲਵਾਨ ਜੀ। ਠੀਕ ਹੈ ਭਲਵਾਨ ਜੀ।
ਤੇ ਕੋਈ ਨਹੀਂ, ਆਪਾਂ ਮੰਨ ਕੇ ਚੱਲ ਤੂੰ ਸਟੈਪ ਬਾਈ ਸਟੈਪ ਅੱਗੇ ਵਧੇਗਾ।
ਹਾਂਜੀ ਭਲਵਾਨ ਜੀ।
ਭਲਾ ਮਿਹਨਤ ਕਰੇਗਾ ਤੇ ਅੱਗੇ ਵਧੇਗਾ।
ਠੀਕ ਹੈ ਭਲਵਾਨ, ਠੀਕ ਹੈ ਉਸਤਾਦ ਜੀ।
ਤੈਨੂੰ ਇੱਕ ਹੁੰਦਾ ਰਾਹ, ਪਹਿਲੋਂ ਤੂੰ ਰਾਹ ਨਹੀਂ ਹੈ ਕਿਸੇ ਵੀ ਚੜਿਆ, ਤੈਨੂੰ ਰਾਹ ਨਹੀਂ ਲੱਭਦਾ।
ਹਾਂਜੀ। ਹਾਂਜੀ ਭਲਵਾਨ ਜੀ। ਹਾਂਜੀ।
ਹੁਣ ਤੈਨੂੰ ਰਾਹ ਲੱਭ ਗਿਆ, ਫਰੰਦੀਪੁਰ ਨੂੰ ਜਾਂਦਾ ਹੈ, ਠੀਕ ਹੈ?
ਠੀਕ ਹੈ ਭਲਵਾਨ ਜੀ।
ਉਹਦੇ ਉੱਤੇ ਤੂੰ ਜਾਣਾ। ਹੁਣ ਉਹ ਰਾਹ ਤੇ ਕਿੰਨਾ ਤੇਜ਼ ਭੱਜਣਾ, ਕਿੱਧਰ ਨੂੰ ਭੱਜਣਾ ਤੂੰ ਉਹ ਰਾਹ ਤੇ।
ਠੀਕ ਹੈ ਉਸਤਾਦ। ਹਾਂਜੀ ਭਲਵਾਨ ਜੀ।
ਹੁਣ ਮੰਨ ਲਾ ਪਿੰਡੋਂ ਆਪਦੇ ਕਿੰਨੇ ਚਿਰ ਚ ਤੂੰ ਇੱਥੇ ਫਰੰਦੀਪੁਰ ਆ ਸਕਦਾ, ਕਿੰਨੇ ਚਿਰ ਚ ਨਾ?
ਠੀਕ ਹੈ।